ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਗੁਰ ਸਿਮਰ ਮਨਾਹੀ ਕਾਲ ਕਾ ਖੰਡੇ ਕੀ ਬੇਲਾ। ਪੀਓ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਸ਼ਮੇਸ਼ ਪਾਤਸ਼ਾਹ ਪੰਥ ਦੇ ਵਾਲੀ, ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦੇ ਚਰਨ ਛੋਹ ਇਤਿਹਾਸਕ ਪੂਜਨੀਕ ਪਾਵਨ ਅਸਥਾਨ ਤੇ ਆਪ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀ ਭਰਦਿਆਂ ਹੋਇਆਂ ਸਾਹਿਬਾਂ ਦੀ ਪਾਵਨ ਅੰਮ੍ਰਿਤ ਗੁਰਬਾਣੀ ਗੁਰਮਤਿ ਇਤਿਹਾਸਕ ਵਿਚਾਰ ਸਰਵਣ ਕਰਕੇ ਮਨੁੱਖਾ ਜਨਮ ਦੇ ਮਹਾਨ ਲਾਹੇ ਪ੍ਰਾਪਤ ਕਰ ਰਹੇ ਹੋ, ਬੜਭਾਗੇ ਹੋ। ਤਿੰਨ ਰੋਜ਼ਾ ਸਾਲਾਨਾ ਜੋੜ ਮੇਲਾ ਜੋ ਕਿ ਕੱਲ੍ਹ ਰੋਜ਼ ਤੋਂ ਪ੍ਰਾਰੰਭ ਹੋਇਆ। ਗੁਰੂ ਕਲਗੀਧਰ ਪਾਤਸ਼ਾਹ ਜੀ ਚੌਦਾਂ ਪੋਹ ਵਾਲੇ ਦਿਨ ਇਸ ਪਾਵਨ ਪਵਿੱਤਰ ਅਸਥਾਨ ਤੇ ਗੁਰੂ ਪਾਤਸ਼ਾਹ ਜੀ ਪਹੁੰਚੇ। ਮਾਛੀਵਾੜੇ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਪਾਤਸ਼ਾਹ ਨੇ ਉੱਚ ਦੇ ਪੀਰ ਦਾ ਸਰੂਪ ਧਾਰਨ ਕੀਤਾ। ਕੀੜੀ ਪਠਾਣਾ, ਘੁੰਗਰਾਲੀ, ਮਾਨੂਪੁਰ, ਕੋਟਲਾ ਅਜਨੇਰ, ਘੁਲਾਲ, ਲਲ ਕਲਾਂ, ਜਿਹੜੇ ਜਿਹੜੇ ਨਗਰ ਤੋਂ ਗੁਰੂ ਪਾਤਸ਼ਾਹ ਜੀ ਹੋ ਕੇ ਆਏ, ਉੱਥੇ ਕੀ ਘਟਨਾਵਾਂ ਵਾਪਰੀਆਂ ਉਹ ਵਿਚਾਰ ਆਪਾਂ ਸਾਂਝ ਪਾ ਚੁੱਕੇ ਹਾਂ।
ਕਟਾਣਾ, ਰਾਮਪੁਰ, ਕਨੇਚ, ਸਾਹਨੇਵਾਲ, ਆਨੰਦਪੁਰ, ਟਿੱਬਾ, ਇਹਨਾਂ ਥਾਵਾਂ ਤੋਂ ਹੁੰਦਿਆਂ ਸਤਿਗੁਰੂ ਪਾਤਸ਼ਾਹ ਜੀ ਇਸ ਪਾਵਨ ਸਥਾਨ ਤੇ ਪਹੁੰਚਦੇ ਨੇ। ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਸਰਾਲ ਦਾ ਪਾਰ ਉਤਾਰਾ ਕੀਤਾ, ਜਦੋਂ ਗੁਰੂ ਪਾਤਸ਼ਾਹ ਜੀ ਪਾਣੀ ਦੀ ਭਾਲ ਦੇ ਵਿੱਚ ਸਨ। ਫਿਰ ਪਿਛਲੇ ਪਾਸੇ ਧਰਤੀ ਦੀ ਹਿੱਕ ਦੇ ਵਿੱਚ ਤੀਰ ਮਾਰ ਕੇ ਗੁਰਦੇਵ ਨੇ ਜਲ ਦਾ ਸੋਮਾ ਪ੍ਰਗਟ ਕੀਤਾ। ਇੱਕ ਵਿਚਾਰ ਇਹ ਵੀ ਚੇਤੇ ਰੱਖਣਾ ਵੀ ਮਾਲਵੇ ਦੀ ਧਰਤੀ, ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੋਇਆ ਕਰਦੀ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੀ ਆਪਣੇ ਸਮੇਂ ਵਿੱਚ ਮਾਲਵੇ ਦੇ ਵਿੱਚ ਕਈ ਥਾਵਾਂ ਤੇ ਖੂਹਾਂ ਦਾ ਨਿਰਮਾਣ ਕਰਵਾਇਆ ਸੀ। ਤੇ ਆ ਜਿਹੜੀ ਮਾਲਵੇ ਦੀ ਧਰਤੀ ਅੱਜ ਆਪਾਂ ਨੂੰ ਹਰੀ ਭਰੀ ਵਿਖਾਈ ਦੇ ਰਹੀ ਹੈ ਨਾ, ਇਹਦੇ ਪਿੱਛੇ ਵੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਰਹਿਮਤ ਹੈ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ। ਜਦੋਂ ਸਤਿਗੁਰੂ ਪਾਤਸ਼ਾਹ ਜੀ ਦੀਨੇ ਕਾਂਗੜ ਵਿਖੇ ਸਨ, ਲਖਮੀਰ, ਸ਼ਮੀਰ ਤੇ ਤਖਤਮਲ ਸਤਿਗੁਰੂ ਪਾਤਸ਼ਾਹ ਦੀ ਬੜੀ ਸੇਵਾ ਕਰਦੇ ਨੇ, ਰਾਏ ਜੋਧ ਦੇ ਪੋਤਰੇ। ਤੇ ਰਾਏ ਜੋਧ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਦਾ ਸਿੱਖ ਹੋਇਆ, ਜਿਹਨੇ ਮਹਿਰਾਜ ਦੀ ਜੰਗ ਦੇ ਵਿੱਚ ਹਿੱਸਾ ਲਿਆ ਸੀ, ਮਹਿਰਾਜ ਦੀ ਜੰਗ ਦੇ ਵਿੱਚ। ਤੇ ਚੇਤਾ ਰੱਖਿਓ, ਮਾਲਵੇ ਦੇ ਦੋ ਪਰਿਵਾਰ ਨੇ ਜਿਹੜੇ ਪਹਿਲਾਂ ਸਖੀ ਸਰਵਰ ਦੇ ਪੁਜਾਰੀ ਸੀ, ਲਾਲਾਂ ਵਾਲੇ ਪੀਰ ਨੂੰ ਮੰਨਣ ਵਾਲੇ। ਇੱਕ ਤੇ ਰਾਏ ਜੋਧ ਦਾ ਪਰਿਵਾਰ ਤੇ ਇੱਕ ਗੁਰਮੁਖੋ ਭਾਈ ਰੂਪੇ ਦਾ ਪਰਿਵਾਰ। ਮਾਲਵੇ ਦੇ ਵਿੱਚ ਅੱਜ ਨਗਰ ਰੂਪਾ, ਉਹ ਗੁਰੂ ਪਾਤਸ਼ਾਹ ਦੇ ਸਿੱਖ ਭਾਈ ਰੂਪੇ ਦੇ ਨਾਮ ਤੇ ਗੁਰਮੁਖੋ ਵਸਿਆ ਹੋਇਆ। ਤੇ ਭਾਈ ਰੂਪੇ ਦੇ ਪੁੱਤਰ ਸਨ ਭਾਈ ਭਰਮ ਸਿੰਘ, ਭਾਈ ਧਰਮ ਸਿੰਘ। ਜਦੋਂ ਸਤਿਗੁਰੂ ਪਾਤਸ਼ਾਹ ਦੱਖਣ ਗਏ ਸੀ ਤੇ ਗੁਰੂ ਪਾਤਸ਼ਾਹ ਦੇ ਨਾਲ ਹੀ ਗਏ ਸੀ। ਜਦੋਂ ਵੀ ਗੁਰੂ ਪਾਤਸ਼ਾਹ ਨੇ ਕਿਤੇ ਟਿਕਾਣਾ ਕਰਨਾ ਹੁੰਦਾ ਸੀ, ਰਾਤ ਨੂੰ ਆਰਾਮ ਕਰਨਾ ਹੁੰਦਾ ਸੀ, ਗੁਰੂ ਪਾਤਸ਼ਾਹ ਦੇ ਪਹੁੰਚਣ ਤੋਂ ਪਹਿਲਾਂ ਨਵਾਂ ਪਲੰਘ ਤਿਆਰ ਕਰਿਆ ਕਰਦੇ ਸੀ। ਹਰ ਰੋਜ਼ ਹੀ ਨਵਾਂ ਪਲੰਘ ਤਿਆਰ ਕਰਨਾ। ਤੇ ਗੁਰੂ ਪਾਤਸ਼ਾਹ ਨੇ ਖੁਸ਼ ਹੋ ਕੇ ਉਹਨਾਂ ਨੂੰ ਮੋੜ ਦਿੱਤਾ ਵੀ ਜਾਓ, ਹੁਣ ਤੁਸੀਂ ਆਪਣੇ ਘਰੇ ਜਾਓ, ਚਲੇ ਜਾਓ। ਤੇ ਗੁਰਮੁਖ ਪਿਆਰਿਓ, ਜਦੋਂ ਆਪਣੇ ਘਰੇ ਆਏ ਤੇ ਬਾਪੂ ਨੇ ਘਰੇ ਨਹੀਂ ਵਾੜੇ, ਕਹਿਣ ਲੱਗੇ ਵੀ ਤੁਸੀਂ ਧੋਖਾ ਦੇ ਕੇ ਆਏ ਹੋਵੋਗੇ ਗੁਰੂ ਪਾਤਸ਼ਾਹ ਨੂੰ। ਫਿਰ ਦੇਖੋ ਪੰਜਾਬ ਦੀ ਧਰਤੀ ਤੋਂ ਦੱਖਣ ਵੱਲ ਗਏ, ਮਾਰਗ ਦੇ ਵਿੱਚ ਮਿਲੇ ਗੁਰੂ ਕਲਗੀਧਰ ਪਾਤਸ਼ਾਹ ਨੂੰ। ਕਹਿਣ ਲੱਗੇ ਸਤਿਗੁਰੂ, ਬਾਪੂ ਤੇ ਸਾਨੂੰ ਘਰੇ ਨਹੀਂ ਵਾੜਨ ਦਾ, ਉਹ ਤੇ ਕਹਿੰਦਾ ਤੁਸੀਂ ਧੋਖਾ ਦੇ ਕੇ ਆਏ ਹੋਵੋਗੇ। ਫਿਰ ਗੁਰੂ ਪਾਤਸ਼ਾਹ ਜੀ ਨੇ ਆਪਣੇ ਵੱਲੋਂ ਕੁਝ ਵਸਤੂਆਂ ਦਿੱਤੀਆਂ, ਹੁਕਮਨਾਮਾ ਸਾਹਿਬ ਦਿੱਤਾ। ਤੇ ਫਿਰ ਭਾਈ ਪਰਮ ਸਿੰਘ, ਭਾਈ ਧਰਮ ਸਿੰਘ ਆਪਣੇ ਘਰੇ ਆਉਂਦੇ ਨੇ। ਤੇ ਗੁਰਮੁਖ ਪਿਆਰਿਓ, ਇੰਜ ਮੈਂ ਬੇਨਤੀ ਕਰ ਰਿਹਾ ਸੀ, ਰਾਏ ਜੋਧ ਦੇ ਪੋਤਰੇ ਸ਼ਮੀਰ ਸਤਿਗੁਰੂ ਪਾਤਸ਼ਾਹ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰਦਾ। ਇੱਕ ਦਿਨ ਗੁਰੂ ਪਾਤਸ਼ਾਹ ਜੀ ਦੇ ਮਨ ਵਿੱਚ ਆਈ ਕਿ ਸ਼ਮੀਰ ਤੇ ਕਿਰਪਾ ਕਰਨੀ ਚਾਹੀਦੀ ਹੈ, ਬੜੀ ਸੇਵਾ ਕਰਦਾ। ਸਤਿਗੁਰੂ ਪਾਤਸ਼ਾਹ ਨੇ ਭੋਜਨ ਛਕਦਿਆਂ ਕੁਝ ਸ਼ੀਤ ਪ੍ਰਸ਼ਾਦ ਛੱਡ ਦਿੱਤਾ ਥਾਲੀ ਦੇ ਵਿੱਚ।
ਤੇ ਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਛਕ ਲੈ, ਸ਼ੀਤ ਪ੍ਰਸ਼ਾਦ ਛਕ ਲਵੀਂ। ਕਹਿਣ ਲੱਗਾ ਠੀਕ ਹੈ ਗੁਰੂ ਪਾਤਸ਼ਾਹ ਜੀ। ਜਦੋਂ ਛਕਣ ਲੱਗਿਆ, ਇਹਦਾ ਮਾਮਾ ਸੀ ਇੱਕ ਜੈਤੋਂ ਵਾਲਾ ਲੱਖੂ, ਉਹ ਵੀ ਸਖੀ ਸਰਵਰ ਦਾ ਪੁਜਾਰੀ ਸੀ, ਲਾਲਾਂ ਬਾਰੇ ਪੀਰ ਨੂੰ ਪੂਜਣ ਵਾਲਾ। ਉਹ ਕਹਿੰਦਾ ਛਕੀਂ ਨਾ, ਗੁਰੂ ਦਾ ਸ਼ੀਤ ਪ੍ਰਸ਼ਾਦ ਛਕੀਂ ਨਾ, ਜੇਕਰ ਤੂੰ ਛਕ ਲਿਆ ਤੇ ਪੀਰ ਦੀ ਬਹੁਤ ਵੱਡੀ ਕਰੋਪੀ ਹੋ ਜਾਣੀ ਹੈ। ਉਹ ਕਹਿਣ ਲੱਗਾ ਮਾਮੇ ਕੀ ਕਰਾਂ? ਕਹਿੰਦਾ ਕਰਨਾ ਕੀ ਆ, ਧਰਤੀ ਵਿੱਚ ਦੱਬ ਦੇ। ਸਤਿਗੁਰੂ ਪਾਤਸ਼ਾਹ ਦਾ ਸੀਤ ਪ੍ਰਸ਼ਾਦ ਧਰਤੀ ਵਿੱਚ ਦੱਬ ਦਿੱਤਾ। ਜਦੋਂ ਅਗਲੇ ਦਿਨ ਫਿਰ ਥਾਲੀ ਲੈ ਕੇ ਗਿਆ ਸਮੀਰ, ਸਤਿਗੁਰੂ ਪਾਤਸ਼ਾਹ ਨੇ ਪੁੱਛਿਆ, ਸਮੀਰ ਭੋਜਨ ਦਿੱਤਾ ਸੀ, ਸ਼ੀਤ ਪ੍ਰਸ਼ਾਦ ਦਿੱਤਾ ਸੀ, ਕੀ ਕੀਤਾ? ਕਹਿੰਦਾ ਸਤਿਗੁਰੂ ਜੀ ਮਾਮੇ ਨੇ ਛਕਣ ਨਹੀਂ ਦਿੱਤਾ। ਹਜ਼ੂਰ ਕਹਿਣ ਲੱਗੇ ਫਿਰ ਕੀਤਾ ਕੀ? ਕਹਿਣ ਲੱਗਾ ਜੀ ਧਰਤੀ ਵਿੱਚ ਦੱਬ ਦਿੱਤਾ। ਹਜ਼ੂਰ ਕਹਿਣ ਲੱਗੇ ਸਮੀਰ, ਜਿਹੜੀ ਕਿਰਪਾ ਤੇਰੇ ਤੇ ਹੋਣੀ ਸੀ ਉਹ ਹੁਣ ਮਾਲਵੇ ਦੀ ਧਰਤੀ ਤੇ ਹੋਵੇਗੀ। ਜਿਹੜੀ ਰਹਿਮਤ ਤੇਰੇ ਤੇ ਵਰਤਣੀ ਸੀ ਨਾ, ਉਹ ਹੁਣ ਮਾਲਵੇ ਦੀ ਧਰਤੀ ਤੇ ਵਰਤੇਗੀ। ਹੁਣ ਮਾਲਵੇ ਦੀ ਧਰਤੀ ਹਰੀ ਭਰੀ ਹੋਵੇਗੀ। ਤੁਸੀਂ ਮਾਲਵੇ ਦਾ ਕਦੇ ਪਿਛੋਕੜ ਇਤਿਹਾਸ ਪੜ੍ਹ ਕੇ ਵੇਖੋ, ਇੱਥੇ ਜੰਗਲ ਬੀਆਬਾਨ ਹੁੰਦੇ ਸੀ, ਰੇਤ ਹੀ ਰੇਤ ਹੁੰਦੀ ਸੀ। ਰੇਤ ਦੀ ਇੱਕ ਉਤਰਾਈ ਖਤਮ ਹੁੰਦੀ ਸੀ ਤੇ ਦੂਜੀ ਉਤਰਾਈ ਸ਼ੁਰੂ ਹੋ ਜਾਂਦੀ ਸੀ। ਰੇਤ ਦੇ ਉੱਚੇ ਉੱਚੇ ਟਿੱਬੇ ਹੁੰਦੇ ਸੀ। ਇੱਥੋਂ ਦੇ ਲੋਕ ਜਾਂ ਤੇ ਪੀਲੂ ਖਾਂਦੇ ਸੀ ਜਾਂ ਲੱਗਦੇ ਹੋਏ ਬੇਰ, ਦੋ ਹੀ ਫਰੂਟ ਹੁੰਦੇ ਸੀ। ਤੇ ਫਸਲਾਂ ਹੁੰਦੀਆਂ ਸੀ ਛੋਲੇ, ਤਾਰਾ ਮੀਰਾ, ਮੋਠ ਬਾਜਰੀ। ਮੋਠ ਬਾਜਰੇ ਦੀ ਖਿਚੜੀ ਦੇ ਨਾਲ ਲੋਕੀ ਗੁਜ਼ਾਰਾ ਕਰਿਆ ਕਰਦੇ ਸੀ। ਕਣਕ ਦੀ ਰੋਟੀ ਕਿਸੇ ਵਿਰਲੇ ਵਿਰਲੇ ਦੇ ਘਰ ਵਿੱਚ ਪੱਕਿਆ ਕਰਦੀ ਸੀ। ਤੇ ਪਾਣੀ ਵੀਹ ਵੀਹ ਕੋਹ ਦੀ ਦੂਰੀ ਤੇ ਨਹੀਂ ਸੀ ਮਿਲਿਆ ਕਰਦਾ, ਪਾਣੀ ਦੀ ਇੰਨੀ ਕਮੀ ਹੁੰਦੀ ਸੀ। ਪਰ ਅੱਜ ਵੇਖ ਲਓ ਸਤਿਗੁਰੂ ਪਾਤਸ਼ਾਹ ਦੀ ਕਿੱਡੀ ਰਹਿਮਤ ਹੈ, ਨਾ ਝੋਨੇ ਦੀ ਕਮੀ ਹੈ, ਨਾ ਕਣਕ ਦੀ ਕਮੀ ਹੈ ਤੇ ਨਾ ਪਾਣੀ ਦੀ ਕਮੀ ਹੈ। ਜਿਹੜਾ ਇਹ ਮਾਲਵਾ ਹਰਾ ਭਰਿਆ ਹੋਇਆ, ਇਹਦੇ ਪਿੱਛੇ ਵੀ ਗੁਰੂ ਦਸਮ ਪਾਤਸ਼ਾਹ ਦੀ ਬਖਸ਼ਿਸ਼ ਹੈ, ਰਹਿਮਤ ਹੈ। ਸੋ ਇੱਥੇ ਧਰਤੀ ਦੀ ਹਿੱਕ ਦੇ ਵਿੱਚ ਤੀਰ ਮਾਰ ਕੇ ਗੁਰੂ ਪਾਤਸ਼ਾਹ ਨੇ ਜਲ ਦਾ ਸੋਮਾ ਪ੍ਰਗਟ ਕੀਤਾ। ਇੱਥੇ ਹੀ ਗੁਰਮੁਖ ਪਿਆਰਿਓ ਭਾਈ ਗਨੀ ਖਾਂ, ਭਾਈ ਨਬੀ ਖਾਂ, ਜਿਹੜੇ ਮਾਛੀਵਾੜੇ ਦੀ ਧਰਤੀ ਤੋਂ ਗੁਰੂ ਪਾਤਸ਼ਾਹ ਦੇ ਨਾਲ ਚੱਲੇ ਸਨ, ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਪਾਤਸ਼ਾਹ ਜੀ ਨੇ ਹੁਕਮਨਾਮਾ ਜਾਰੀ ਕੀਤਾ, ਭਾਈ ਗਨੀ ਖਾਂ, ਭਾਈ ਨਬੀ ਖਾਂ ਮੇਰੇ ਫਰਜ਼ੰਦ ਹਨ, ਮੇਰੇ ਪੁੱਤਰ ਹਨ, ਔਖੇ ਸਮੇਂ ਮੇਰੇ ਕੰਮ ਆਏ ਹਨ। ਜੋ ਵੀ ਇਹਨਾਂ ਦੀ ਸੇਵਾ ਕਰੇਗਾ ਉਸ ਤੇ ਗੁਰੂ ਦੀ ਅਥਾਹ ਖੁਸ਼ੀ ਹੋਵੇਗੀ। ਅੱਜ ਭਾਈ ਗਨੀ ਖਾਂ ਦੀ ਛੇਵੀਂ ਬੰਸ ਚੱਲਦੀ ਹੈ ਲਾਹੌਰ ਦੇ ਵਿੱਚ ਨਬੀਪੁਰ ਮਹੱਲਾ, ਤੇ ਉਹਨਾਂ ਨੇ ਉਹ ਗੁਰੂ ਪਾਤਸ਼ਾਹ ਦਾ ਹੁਕਮਨਾਮਾ ਆਪਣੇ ਕੋਲ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਇੱਥੋਂ ਹੀ ਭਾਈ ਗਨੀ ਖਾਂ, ਭਾਈ ਨਬੀ ਖਾਂ ਨੂੰ ਗੁਰੂ ਪਾਤਸ਼ਾਹ ਨੇ ਪਿੱਛੇ ਮੋੜ ਦਿੱਤਾ ਸੀ। ਤੇ ਗੁਰਮੁਖੋ ਇੱਥੇ ਹੀ ਨਗਰ ਦੇ ਭਾਈ ਨਗਾਹੀਆ ਸਿੰਘ ਜੀ ਨੇ ਬੜਾ ਬੇਸ਼ਕੀਮਤੀ ਸਤਿਗੁਰੂ ਪਾਤਸ਼ਾਹ ਨੂੰ ਘੋੜਾ ਭੇਟ ਕੀਤਾ, ਕਿਉਂਕਿ ਜਦੋਂ ਗੁਰੂ ਪਾਤਸ਼ਾਹ ਕਨੇਚ ਗਏ ਸੀ ਨਾ, ਕਨੇਚ ਦੇ ਫੱਤੇ ਨੰਬਰਦਾਰ ਦੇ ਕੋਲੋਂ ਗੁਰੂ ਪਾਤਸ਼ਾਹ ਨੇ ਘੋੜੀ ਮੰਗੀ ਸੀ।
ਤੇ ਫੱਤਾ ਨੰਬਰਦਾਰ ਘੋੜੀ ਦੇਣ ਤੋਂ ਮਨਾ ਕਰ ਗਿਆ। ਉਹਨੇ ਸੋਚਿਆ ਵੀ ਮਹਿੰਗੀ ਘੋੜੀ ਹੈ, ਜੇ ਦੇਤੀ ਤੇ ਗੁਰੂ ਪਾਤਸ਼ਾਹ ਨੇ ਵਾਪਸ ਨਹੀਂ ਕਰਨੀ। ਦੂਜੀ ਗੱਲ ਵੀ ਜੇਕਰ ਸਰਕਾਰੇ ਦਰਬਾਰੇ ਪਤਾ ਲੱਗ ਗਿਆ, ਪੱਤਾ ਪੱਤਾ ਵੈਰੀ ਹੈ ਗੁਰੂ ਪਾਤਸ਼ਾਹ ਦਾ, ਜੇ ਸਰਕਾਰੇ ਦਰਬਾਰੇ ਪਤਾ ਲੱਗ ਗਿਆ ਤੇ ਮੇਰੇ ਗਲ ਦੇ ਵਿੱਚ ਫਾਹੀ ਪੈ ਜਾਣੀ ਹੈ। ਕਹਿਣ ਲੱਗਾ, ਸਤਿਗੁਰੂ ਜੀ, ਘੋੜੀ ਤੇ ਮੇਰਾ ਜਵਾਈ ਲੈ ਕੇ ਗਿਆ ਹੋਇਆ। ਜਦੋਂ ਘਰੇ ਗਿਆ, ਘੋੜੀ ਦੇ ਸੱਪ ਲੜ ਚੁੱਕਿਆ, ਘੋੜੀ ਮਰ ਚੁੱਕੀ ਹੈ। ਉਹ ਸੇਵਾ ਵੀ ਨਹੀਂ ਕਰ ਸਕਿਆ ਤੇ ਉਹਦੀ ਘੋੜੀ ਵੀ ਕੋਈ ਨਹੀਂ ਰਹੀ। ਤੇ ਇੱਥੇ ਗੁਰਮੁਖ ਪਿਆਰਿਓ ਕਨੇਚ ਫੱਤਾ ਨੰਬਰਦਾਰ ਘੋੜੀ ਦੇਣ ਦੀ ਸੇਵਾ ਨਹੀਂ ਕਰ ਸਕਿਆ। ਭਾਈ ਨਿਗਾਹੀਆ ਸਿੰਘ ਜੀ ਦੇ ਉਹ ਸੇਵਾ ਹਿੱਸੇ ਆਈ। ਭਾਈ ਨਿਗਾਹੀਆ ਸਿੰਘ ਜੀ ਨੇ ਘੋੜਾ ਅਰਪਣ ਕੀਤਾ। ਤੇ ਚੇਤਾ ਰੱਖਿਓ, ਸੇਵਾ ਕਰਨ ਦਾ ਕਈ ਵਾਰੀ ਬਹੁਤ ਵੱਡਾ ਮੁੱਲ ਮੋੜਨਾ ਪੈ ਜਾਂਦਾ। ਜਦੋਂ ਸਰਕਾਰੇ ਦਰਬਾਰੇ ਮੁਗਲਾਂ ਨੂੰ ਪਤਾ ਲੱਗਿਆ ਕਿ ਭਾਈ ਨਿਗਾਹੀਆ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਹਾਇਤਾ ਕੀਤੀ ਹੈ, ਘੋੜਾ ਭੇਟ ਕੀਤਾ, ਤੇ ਉਹਨਾਂ ਨੇ ਭਾਈ ਨਿਗਾਹੀਆ ਸਿੰਘ ਜੀ ਦਾ ਸਾਰਾ ਪਰਿਵਾਰ ਸ਼ਹੀਦ ਕਰ ਦਿੱਤਾ ਸੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਮੋਤੀ ਰਾਮ ਮਹਿਰਾ, ਜਿਹਦਾ ਤੁਸੀਂ ਨਾਮ ਜਾਣਦੇ ਹੋ, ਉਹਨੇ ਦੁੱਧ ਛਕਾਉਣ ਦੀ ਹੀ ਸੇਵਾ ਕੀਤੀ ਸੀ। ਤੇ ਮਾਤਾ ਨੇ ਬਚਨ ਕੀਤਾ ਸੀ, ਪੁੱਤ ਤੂੰ ਦੁੱਧ ਛਕਾਉਣ ਵਾਸਤੇ ਨਹੀਂ ਸੀ ਆਉਣਾ। ਮਾਤਾ ਜੀ ਕਿਉਂ? ਮਾਤਾ ਕਹਿੰਦੀ, ਜੇਕਰ ਇਹਨਾਂ ਜ਼ਾਲਮਾਂ ਨੂੰ ਪਤਾ ਲੱਗ ਗਿਆ ਪੁੱਤ, ਤੂੰ ਇੰਨਾ ਦੁੱਧ ਨਹੀਂ ਛਕਾਉਣਾ ਜਿੰਨਾ ਇਹਨਾਂ ਨੇ ਤੇਰੇ ਪਰਿਵਾਰ ਦਾ ਲਹੂ ਵਹਾ ਦੇਣਾ। ਤੇ ਸੱਚ ਹੋਏ ਵਚਨ। ਜਦੋਂ ਵਜੀਦੇ ਨੂੰ ਪਤਾ ਲੱਗਿਆ, ਕਹਿੰਦਾ ਲਿਆਓ ਪਰਿਵਾਰ ਨੂੰ ਪਕੜ ਕੇ। ਇਹਦੇ ਪੁੱਤ ਦਾ ਨਾਮ ਸੀ ਨਰੈਣਾ। ਨਰੈਣੇ ਨੂੰ ਜਦੋਂ ਕੋਹਲੂ ਵਿੱਚ ਸੁੱਟਿਆ ਤੇ ਉਹਦੇ ਲਹੂ ਦੇ ਫੁਹਾਰੇ ਫੁੱਟੇ, ਤੇ ਮੋਤੀ ਰਾਮ ਮਹਿਰੇ ਨੂੰ ਮਾਤਾ ਦੀ ਗੱਲ ਯਾਦ ਆ ਗਈ, ਧਾਹ ਨਿਕਲ ਗਈ। ਕਹਿੰਦਾ, ਮਾਤਾ ਤੁਸੀਂ ਸੱਚ ਕਹਿੰਦੇ ਸੀ। ਉਹ ਜ਼ਾਲਮੋ, ਮੈਂ ਤੇ ਇੰਨਾ ਦੁੱਧ ਵੀ ਨਹੀਂ ਛਕਾਇਆ ਜਿੰਨਾ ਤੁਸੀਂ ਮੇਰੇ ਪਰਿਵਾਰ ਦਾ ਲਹੂ ਵਹਾ ਦਿੱਤਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਮੇਰੇ ਪਰਿਵਾਰ ਦਾ ਇੰਨਾ ਲਹੂ ਵਹਿਣਾ ਹੈ ਤੇ ਮੈਂ ਓਨਾ ਦੁੱਧ ਤੇ ਪਿਆ ਲੈਂਦਾ। ਕਈ ਵਾਰੀ ਸੇਵਾ ਕੀਤੀ ਬਹੁਤ ਵੱਡਾ ਗੁਰਮੁਖੋਂ ਮੁੱਲ ਮੋੜਨਾ ਪੈਂਦਾ। ਸੋ ਇਹ ਧਰਤੀ ਤੇ ਸਤਿਗੁਰੂ ਪਾਤਸ਼ਾਹ ਜੀ ਚੌਦਾਂ ਪੋਹ ਵਾਲੇ ਦਿਨ ਉੱਧਰ ਸਾਹਿਬਜ਼ਾਦਿਆਂ ਦੀ ਗੁਰਮੁਖ ਪਿਆਰਿਓ ਸ਼ਹਾਦਤ ਹੁੰਦੀ ਹੈ, ਛੋਟੇ ਸਾਹਿਬਜ਼ਾਦੇ, ਕਿਉਂਕਿ ਆ ਜਿਹੜਾ ਹੁਣ ਦਿਨ ਲੰਘੇ ਨੇ ਸ਼ਹੀਦੀ ਪੰਦਰਵਾੜੇ ਦੇ, ਇਹਨਾਂ ਦਿਨਾਂ ਦੇ ਵਿੱਚ ਗੁਰਮੁਖੋ ਆਪਾਂ ਉਹਨਾਂ ਹੀ ਸ਼ਹੀਦਾਂ ਨੂੰ ਤੇ ਯਾਦ ਕਰ ਰਹੇ ਹਾਂ। ਚਮਕੌਰ ਦੀ ਗੜ੍ਹੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਜੂਝ ਕੇ ਸ਼ਹੀਦੀ ਪ੍ਰਾਪਤ ਕਰਦੇ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਚਮਕੌਰ ਗੜ੍ਹੀ ਤੋਂ ਸਤਿਗੁਰੂ ਪਾਤਸ਼ਾਹ ਜੀ ਆਪ ਤਿਆਰ ਕਰਕੇ ਆਪਣੇ ਪੁੱਤਰਾਂ ਨੂੰ ਭੇਜਦੇ ਨੇ। ਤੇ ਗੁਰਮੁਖੋ ਠੰਡਾ ਬੁਰਜ ਹੈ, ਉੱਥੋਂ ਮਾਤਾ ਗੁਜਰ ਕੌਰ ਜੀ ਆਪਣੇ ਛੋਟੇ ਪੋਤਰਿਆਂ ਨੂੰ ਤਿਆਰ ਕਰਕੇ ਭੇਜਦੇ ਨੇ। ਦੇਖੋ, ਜਦੋਂ ਬਾਬਾ ਜੁਝਾਰ ਸਿੰਘ ਜੀ ਅਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਗੁਰੂ ਪਾਤਸ਼ਾਹ ਦੇ ਸਨਮੁਖ ਆਉਂਦੇ ਨੇ, ਪਿਤਾ ਜੀ ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਦਿਓ। ਤੇ ਗੁਰਦੇਵ ਕਹਿੰਦੇ, ਪੁੱਤਰ ਤੇਰੀ ਚੌਦਾਂ ਸਾਲਾਂ ਦੀ ਉਮਰ ਹੈ, ਤੇਰੇ ਭਰਾ ਨੇ ਤੇ ਜੰਗ ਯੁੱਧ ਕੀਤੇ ਸੀ ਅਜੀਤ ਸਿੰਘ ਨੇ, ਤੇ ਤੂੰ ਪਹਿਲਾਂ ਕੋਈ ਜੰਗ ਯੁੱਧ ਨਹੀਂ ਕੀਤਾ, ਤੈਨੂੰ ਲੜਨਾ ਨਹੀਂ ਆਉਂਦਾ ਪੁੱਤ, ਤੈਨੂੰ ਉਵੇਂ ਹਾਲੇ ਤਲਵਾਰ ਚਲਾਉਣੀ ਨਹੀਂ ਆਉਂਦੀ। ਤੇ ਇੱਕ ਵਚਨ ਕੀਤਾ ਸੀ, ਪਿਤਾ ਜੀ ਲੜਨਾ ਨਹੀਂ ਆਤਾ ਮੁਝੇ ਮਰਨਾ ਤੋ ਆਤਾ ਹੈ, ਖੁਦ ਆਗੇ ਬੜਕਰ ਗਲਾ ਤਲਵਾਰ ਪੇ ਧਰਨਾ ਤੋ ਆਤਾ ਹੈ। ਜੇ ਲੜਨਾ ਨਹੀਂ ਆਉਂਦਾ ਤੇ ਪਿਤਾ ਜੀ ਸ਼ਹੀਦ ਹੋਣਾ ਤੇ ਆਉਂਦਾ ਹੈ, ਕੋਈ ਗੱਲ ਨਹੀਂ, ਜੰਗ ਦੇ ਮੈਦਾਨ ਵਿੱਚ ਜਿੰਨਾ ਵੀ ਹੋ ਸਕਿਆ ਕਰਾਂਗਾ, ਸ਼ਹੀਦੀ ਪ੍ਰਾਪਤ ਕਰ ਜਾਵਾਂਗਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਆ ਪੁੱਤਰਾ, ਹੁਣ ਮੈਂ ਤੈਨੂੰ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਤੋਰਦਾ। ਛੋਟੇ ਸੇ ਜਾਬਾਜ਼ ਸੇ ਬੋਲੋ ਬੋਲੇ ਗੁਰੂ ਗੋਬਿੰਦ, ਪਾਲਾ ਹੈ ਨਾਜੋਂ ਸੇ ਬੋਲੇ ਗੁਰੂ ਗੋਬਿੰਦ। ਕਹਿੰਦੇ ਪੁੱਤਰਾ ਬੜੇ ਲਾਡਾਂ ਨਾਲ ਪਾਲਿਆ ਸੀ ਤੈਨੂੰ, ਬੜੇ ਨਾਜਾਂ ਨਾਲ ਪਾਲਿਆ ਸੀ। ਬੇਟਾ ਲਾ ਤੇਰੇ ਤਨ ਪਾਕ ਪੇ ਹਮ ਹਥਿਆਰ ਸਜਾ ਦੇ, ਨੰਨੀ ਸੀ ਤਲਵਾਰ ਔਰ ਨੰਨੀ ਸੀ ਕਮਾਂ ਸਜਾ ਦੇ। ਬੇਟਾ ਹਮ ਦੇਤੇ ਹੈ ਖੰਜਰ ਇਸੇ ਸ਼ਮਸ਼ੀਰ ਸਮਝਣਾ। ਮੇਰੇ ਕੋਲ ਹਥਿਆਰ ਵੀ ਪੂਰੇ ਨਹੀਂ, ਜਿਹੜੇ ਹਥਿਆਰ ਦਵਾਂਗਾ ਤੂੰ ਉਹਨਾਂ ਤੋਂ ਹੀ ਹੁਣ ਕੰਮ ਲੈ ਲਵੇਂ। ਬੇਟਾ ਹਮ ਦੇਤੇ ਹੈ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜੇ ਕੀ ਜਗ੍ਹਾ ਦਾਤਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਨਸੇ ਉਨਹੇ ਬੇਪੀਰ ਸਮਝਣਾ, ਜਬ ਜ਼ਖਮ ਆਏ ਰੋਣਾ ਨਹੀਂ ਦਲਗੀਰ ਸਮਝਣਾ, ਜਬ ਤੀਰ ਕਲੇਜੇ ਮੇਂ ਲੱਗੇ ਤਬ ਸੀ ਨਹੀਂ ਕਰਨਾ, ਉਫ ਮੇਰੀ ਜਾਂ ਮੂੰਹ ਸੇ ਕਭੀ ਨਹੀਂ ਉਚਰਨਾ। ਪੁੱਤ ਬੜੇ ਤੀਰ ਲੱਗਣਗੇ, ਬੜੀਆਂ ਕਿਰਪਾਨਾਂ, ਬੜੇ ਫੱਟ ਲੱਗਣਗੇ, ਪਰ ਮੁਖ ਤੋਂ ਸੀ ਨਾ ਕਰੀ। ਤੇ ਗੁਰਮੁਖ ਪਿਆਰਿਓ, ਬਾਬਾ ਜੁਝਾਰ ਸਿੰਘ ਜੀ, ਇੱਕ ਵਿਦਵਾਨ ਕਹਿੰਦਾ, ਗੁਰੂ ਪਾਤਸ਼ਾਹ ਨੇ ਕਿਹਾ, ਮੇਰੇ ਲਾਲਾਂ ਤੋਂ ਕੀਮਤੀ ਮੋਤੀਆ ਹੋਏ, ਆਪ ਤੇਰੇ ਤੇ ਮੈਂ ਨਵੀਂ ਚੜਾਉਣ ਲੱਗਾ। ਮੇਰੇ ਦੁੱਧ ਨਾਲ ਪਾਲੇ ਮੱਖਣਾ ਓਏ, ਨਾਲ ਪੱਥਰਾਂ ਦੇ ਤੈਨੂੰ ਅੱਜ ਟਕਰਾਉਣ ਲੱਗਾ। ਤੇਰੀ ਉਮਰ ਚੌਦਾਂ ਸਾਲਾਂ ਦੀ ਹੈ, ਜਿਹੜੇ ਅੱਗੇ ਖਲੋਤੇ ਨੇ ਉਹ ਪੱਥਰ ਨੇ, ਤੈਨੂੰ ਪੱਥਰਾਂ ਦੇ ਨਾਲ ਅੱਜ ਟਕਰਾਉਣ ਲੱਗਿਆ ਮੈਂ। ਮੇਰੇ ਦੁੱਧ ਨਾਲ ਪਾਲੇ ਮੱਖਣਾ ਓਏ, ਨਾਲ ਪੱਥਰਾਂ ਦੇ ਤੈਨੂੰ ਅੱਜ ਟਕਰਾਉਣ ਲੱਗਾ। ਮੇਰੇ ਚੰਦਰਮਾ ਤੋਂ ਚਿੱਟਿਆ ਚਾਨਣਾ ਓਏ, ਤੈਨੂੰ ਤੇਗਾਂ ਦੇ ਸਾਏ ਚਮਕਾਉਣ ਲੱਗਾ। ਮੇਰੇ ਸਿਹਰੇ ਵਾਲਿਆ ਬਿਨਾਂ ਸਾਹਿਓ, ਨਾਲ ਮੌਤ ਦੇ ਤੈਨੂੰ ਅੱਜ ਪਰਨਾਉਣ ਲੱਗਾ। ਗੁਰਮੁਖ ਪਿਆਰਿਓ, ਪਿਤਾ ਤਿਆਰ ਕਰਕੇ ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਮੈਦਾਨ ਵਿੱਚ ਤੋਰਦੇ ਨੇ। ਤੇ ਕਿਆ ਕਮਾਲ ਦਾ ਜੰਗ ਕੀਤਾ ਸੀ ਬਾਬਾ ਅਜੀਤ ਸਿੰਘ ਨੇ, ਤੇ ਕਿਆ ਕਮਾਲ ਦਾ ਜੰਗ ਕੀਤਾ ਬਾਬਾ ਜੁਝਾਰ ਸਿੰਘ ਨੇ। ਤੇ ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤਾ ਸੀ, ਸ਼ਾਬਾਸ਼ ਪਿਸਰ ਖੂਬ ਦਲੇਰੀ ਸੇ ਲੜੇ ਹੋ, ਹੋ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਜੋ ਬੜੇ ਹੋ।
ਤੇ ਬਾਬਾ ਅਜੀਤ ਸਿੰਘ ਨੂੰ ਇੱਕ ਵਚਨ ਕੀਤਾ ਸੀ, ਪੁੱਤਰ ਕਿਸੇ ਪਿਤਾ ਨੂੰ ਪੁੱਤ ਤੋਂ ਕੋਈ ਖਵਾਇਸ਼ ਹੁੰਦੀ ਹੈ, ਕਿਸੇ ਪਿਤਾ ਨੂੰ ਪੁੱਤ ਤੋਂ ਕੋਈ ਖਵਾਇਸ਼ ਹੁੰਦੀ ਹੈ, ਤੈਨੂੰ ਜਦੋਂ ਦਾ ਪਾਲ ਕੇ ਜਵਾਨ ਕੀਤਾ ਬਸ ਇੱਕ ਹੀ ਖਵਾਇਸ਼ ਹੈ। ਪਿਤਾ ਜੀ ਉਹ ਕਿਹੜੀ? ਤੇ ਪੁੱਤ ਉਹ ਖਵਾਇਸ਼ ਹੈ, ਖਾਹਿਸ਼ ਹੈ ਕਿ ਤੁਮੇ ਤੇਗ ਚਲਾਤੇ ਹੋਏ ਦੇਖੇਂ, ਹਮ ਆਂਖ ਸੇ ਬਰਛੀ ਤੁਝੇ ਖਾਤੇ ਹੋਏ ਦੇਖੇਂ। ਗੁਰਮੁਖ ਪਿਆਰਿਓ, ਨਹੀਂ ਤੇ ਜਦੋਂ ਕਿਤੇ ਔਖਾ ਸਮਾਂ ਆਉਂਦਾ ਹੈ ਨਾ, ਸੁਣਿਓ, ਬੰਦਾ ਆਪਣਿਆਂ ਨੂੰ ਪਿੱਠ ਦੇ ਪਿੱਛੇ ਲੁਕੋ ਲੈਂਦਾ ਤੇ ਬਗਾਨਿਆਂ ਨੂੰ ਮਾਰਨ ਵਾਸਤੇ ਅੱਗੇ ਕਰ ਦਿੰਦਾ। ਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਗਰਾ ਵੇਖੋ, ਦੋ ਸੱਜਣ ਬੈਠੇ ਗੱਲਾਂ ਕਰਦੇ ਨੇ। ਉਹ ਕਹਿੰਦੇ ਵੀ ਦੇਖੋ, ਜਿਹੜੀ ਚੀਜ਼ ਲੁਕਾਉਣ ਵਾਲੀ ਸੀ ਗੁਰੂ ਦਸਮ ਪਾਤਸ਼ਾਹ ਨੇ ਉਹ ਚੀਜ਼ ਲੁਕੋਈ ਨਹੀਂ, ਤੇ ਜਿਹੜੀ ਚੀਜ਼ ਕੋਈ ਲੁਕੋਈ ਨਹੀਂ ਸਕਦਾ ਸਤਿਗੁਰੂ ਪਾਤਸ਼ਾਹ ਉਹ ਲੁਕੋ ਕੇ ਲੈ ਗਏ। ਉਹ ਕਹਿੰਦਾ ਇਹ ਕਿਹੜੀ ਗੱਲ ਹੋਈ, ਸਤਿਗੁਰੂ ਪਾਤਸ਼ਾਹ ਨੇ ਕੀ ਲੁਕੋਇਆ? ਕੁਝ ਵੀ ਨਹੀਂ ਲੁਕੋਇਆ। ਉਹ ਕਹਿੰਦੇ ਨਹੀਂ, ਇੱਕ ਚੀਜ਼ ਲੁਕੋ ਕੇ ਲੈ ਗਿਆ ਗੁਰੂ ਗੋਬਿੰਦ ਸਿੰਘ, ਇੱਕ ਚੀਜ਼ ਲੁਕੋ ਕੇ ਲੈ ਗਿਆ, ਜਿਹੜੀ ਲੁਕਾਉਣ ਵਾਲੀ ਸੀ ਉਹ ਲੁਕੋਈ ਨਹੀਂ। ਉਹ ਕਹਿੰਦੇ ਉਹ ਕੀ ਨਹੀਂ ਲੁਕੋਇਆ? ਉਹ ਕਹਿੰਦਾ ਲੁਕਾਉਣ ਵਾਲੀ ਚੀਜ਼ ਹੁੰਦੀ ਆ ਪੁੱਤਰ। ਜਦੋਂ ਸਮਾਂ ਆਇਆ ਸ਼ਹਾਦਤਾਂ ਦਾ ਤੇ ਸਤਿਗੁਰੂ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਆਪਣੇ ਪਿੱਠ ਪਿੱਛੇ ਨਹੀਂ ਲੁਕੋਇਆ। ਹਾਲਾਂਕਿ ਤੁਸੀਂ ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖੋ, ਹਜ਼ਰਤ ਇਬਰਾਹਿਮ ਪੈਗੰਬਰ ਸੀ, ਜਦੋਂ ਇਹਨੂੰ ਕਿਹਾ ਗਿਆ ਵੀ ਤੂੰ ਆਪਣੇ ਪੁੱਤ ਦੀ ਬਲੀ ਦੇ, ਪੁੱਤ ਦੀ ਕਹਿੰਦੇ ਬਲੀ ਦੇਣ ਲੱਗਿਆ, ਜਦੋਂ ਛੁਰੀ ਲੱਗਿਆ ਨਾ ਚਲਾਉਣ, ਕਹਿੰਦਾ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ, ਮੈਂ ਆਪਣੇ ਪੁੱਤ ਦਾ ਲਹੂ ਨਹੀਂ ਵੇਖ ਸਕਦਾ, ਬਲੱਡ ਨਹੀਂ ਵੇਖ ਸਕਦਾ। ਜਦੋਂ ਫਿਰ ਛੁਰੀ ਪਕੜੀ, ਫਿਰ ਹੱਥ ਲੱਗ ਪਏ ਕੰਬਣ, ਕਹਿੰਦਾ ਹੁਣ ਮੇਰੇ ਕੰਨਾਂ ਵਿੱਚ ਰੂੰ ਪਾ ਦਿਓ। ਪੁੱਛਿਆ ਕਿਉਂ? ਕਹਿੰਦਾ ਜੇ ਪੁੱਤ ਨੇ ਚੀਕ ਮਾਰ ਦਿੱਤੀ, ਮੈਂ ਆਪਣੇ ਪੁੱਤ ਦੀ ਚੀਕ ਵੀ ਨਹੀਂ ਸੁਣ ਸਕਦਾ। ਤੇ ਗੁਰਮੁਖੋ, ਉਹ ਜਦੋਂ ਛੁਰੀ ਲੱਗਿਆ ਚਲਾਉਣ, ਉਹਨਾਂ ਨੇ ਉਹਦਾ ਬੱਚਾ ਪਾਸੇ ਕਰ ਲਿਆ ਤੇ ਭੇਡੂ ਖੜਾ ਕਰ ਦਿੱਤਾ, ਉਹ ਤੋਂ ਛੁਰੀ ਨਹੀਂ ਚੱਲੀ। ਉਹ ਕਹਿਣ ਲੱਗੇ ਹੱਦ ਹੋ ਗਈ, ਤੂੰ ਆਪਣੇ ਆਪ ਨੂੰ ਪੈਗੰਬਰ ਕਹਾਉਂਦਾ ਹੈ, ਆਪਣੇ ਪੁੱਤ ਦੀ ਬਲੀ ਨਹੀਂ ਦੇ ਸਕਿਆ, ਕੁਰਬਾਨੀ ਨਹੀਂ ਦੇ ਸਕਿਆ। ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਗਰਾ ਵੇਖੋ, ਜਿਹੜੇ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਟੁਕੜੇ ਟੁਕੜੇ ਹੁੰਦਿਆਂ ਵੇਖਦੇ ਨੇ। ਦਸ਼ਰਥ ਡਿੱਗ ਮਹੱਲਾਂ ਤੋਂ ਕੂਚ ਕੀਤਾ ਜਦੋਂ ਅੱਖਾਂ ਤੋਂ ਉਹਲੇ ਸੰਤਾਨ ਹੋ ਗਈ। ਮੋਰ ਧੁਜ ਦੇ ਅੱਖਾਂ ਵਿੱਚ ਆਏ ਅਥਰੂ, ਬੋਟੀ ਜਿਗਰ ਦੀ ਜਦੋਂ ਵਰਾਨ ਹੋ ਗਈ। ਮੌਤ ਅਭਿਮਨੂ ਦੀ ਸੁਣੀ ਅਰਜਨ, ਹੱਥਾਂ ਤੋਂ ਢਿੱਲੀ ਕਮਾਨ ਹੋ ਗਈ। ਤਾਨ ਸੈਣ ਨੇ ਸੁਣਿਆ ਜਦੋਂ ਪੁੱਤ ਮੋਇਆ, ਮੂੰਹੋਂ ਬੋਲਣੋਂ ਬੰਦ ਜ਼ਬਾਨ ਹੋ ਗਈ। ਆਪ ਨੂੰ ਪਤਾ ਹੈ ਦਸ਼ਰਥ, ਗੁਰਮੁਖ ਪਿਆਰਿਓ, ਜਿਹੜਾ ਦਸ਼ਰਥ ਹੈ ਉਹ ਆਪਣੇ ਨੂੰਹ ਤੇ ਪੁੱਤ ਦਾ ਵਿਛੋੜਾ ਨਹੀਂ ਸੀ ਸਹਿਣ ਕਰ ਸਕਿਆ। ਨੂੰਹ ਤੇ ਪੁੱਤ ਦੇ ਵਿਯੋਗ ਦੇ ਵਿੱਚ ਉਹਦੀ ਮੌਤ ਹੋ ਗਈ ਸੀ। ਅਭਿਮਨੂ ਦੀ ਮੌਤ ਜਦੋਂ ਸੁਣੀ ਅਰਜਨ ਨੇ, ਤੇ ਅਰਜਨ ਕ੍ਰਿਸ਼ਨ ਦੇ ਕੋਲ ਜਾ ਕੇ ਕਹਿੰਦਾ, ਮੈਂ ਆਪਣੇ ਪੁੱਤ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ, ਮੈਨੂੰ ਪੁੱਤ ਚਾਹੀਦਾ। ਤਾਨਸੈਨ ਅਕਬਰ ਦੇ ਸਮੇਂ ਦਾ ਗਵੱਈਆ, ਉਹਦਾ ਜਦੋਂ ਪੁੱਤ ਮਰਿਆ ਤੇ ਬੜਾ ਵਧੀਆ ਗਾਉਂਦਾ ਸੀ, ਬੜਾ ਵਧੀਆ ਗਵੱਈਆ ਸੀ। ਲੋਕੀ ਕਹਿੰਦੇ ਹੁਣ ਗਾਇਆ ਕਰ, ਉਹ ਕਹਿੰਦਾ ਹੁਣ ਨਹੀਂ ਗਾ ਹੁੰਦਾ। ਪੁੱਤ ਮਰ ਗਿਆ, ਪੁੱਤ ਦੇ ਵਿਯੋਗ ਦੇ ਵਿੱਚ ਬੜਾ ਰੋਇਆ, ਪੁੱਤ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਪਰ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜਿਗਰਾ ਵੇਖੋ, ਸਤਿਗੁਰੂ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਆਪਣੇ ਪੁੱਤਰਾਂ ਨੂੰ ਗੁਰਮੁਖ ਪਿਆਰਿਓ ਆਪ ਤਿਆਰ ਕਰਕੇ ਤੋਰਦੇ ਨੇ। ਹੁਣ ਸਤਿਗੁਰੂ ਪਾਤਸ਼ਾਹ ਦਾ ਉਹ ਗੁਰਮੁਖ ਪਿਆਰਿਓ ਪੁੱਤਰ ਬਾਬਾ ਜੁਝਾਰ ਸਿੰਘ, ਉਹ ਗੁਰਮੁਖ ਪਿਆਰਿਓ ਜੰਗ ਦੇ ਮੈਦਾਨ ਵਿੱਚ ਉਤਰਦਾ। ਦਸ ਵੀਸ ਕੋ ਜ਼ਖਮੀ ਕੀਆ, ਦਸ ਵੀਸ ਕੋ ਮਾਰਾ, ਇਸ ਹਮਲੇ ਮੇਂ ਇਸ ਏਕ ਨੇ ਇਕੀਸ ਕੋ ਮਾਰਾ। ਤੇ ਮੁਗਲ ਗੱਲਾਂ ਕਰਦੇ ਨੇ, ਕਹਿੰਦੇ ਬਚ ਬਚ ਕੇ ਲੜੋ ਕਲਗੀਆਂ ਵਾਲੋਂ ਕੇ ਪਿਸਰ ਸੇ, ਜੇ ਨੀਮਚਾ ਲਾਏ ਹੈ ਗੁਰੂ ਕੀ ਕਮਰ ਸੇ। ਨੀਮਚਾ ਕਹਿੰਦੇ ਨੇ ਤਿੱਖਾ ਸ਼ਾਤਰ। ਕਹਿੰਦੇ ਇਹ ਨਾ ਸੋਚਿਓ ਵੀ ਚੌਦਾਂ ਸਾਲਾਂ ਦੀ ਉਮਰ ਹੈ, ਛੋਟਾ ਹੈ, ਇਹ ਬੜਾ ਤਿੱਖਾ ਸ਼ਾਤਰ ਗੁਰੂ ਦੇ ਕੋਲੋਂ ਲੈ ਕੇ ਆਏ ਨੇ, ਬਚ ਬਚ ਕੇ ਲੜੋ।